ਕਾਲੂਵਾਲਾ ਪਿੰਡ ਤੇ ਦੇ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਹੈ, ਭਾਰਤ ਦਾ ਆਖਰੀ ਪਿੰਡ ਹੈ, ਜਿਹਦੇ ਵਿੱਚ ਬਹੁਤ ਹੀ ਤਬਾਹੀ ਹੋਈ ਹੜ੍ਹਾਂ ਦੇ ਨਾਲ। ਉਹਨਾਂ ਗਰੀਬ ਪਰਿਵਾਰਾਂ ਨੂੰ, ਜਿਹੜੇ ਬੇਜ਼ਮੀਨੇ ਪਰਿਵਾਰ ਨੇ ਵਿਚਾਰੇ, ਉਹਨਾਂ ਨੂੰ ਅੱਜ ਸਰਦਾਰ ਦਰਸ਼ਨ ਸਿੰਘ ਮੀਆਂ ਸਿੰਘ ਵਾਲਾ, ਜਿਹੜੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਪੰਜਾਬ ਦੇ ਆਗੂ ਨੇ, ਉਹਨਾਂ ਵੱਲੋਂ ਤੇ ਉਹਨਾਂ ਦੀ ਬੇਟੀ ਮਨ ਡਾਕਟਰ ਮਨਦੀਪ ਕੌਰ ਅਮਰੀਕਾ ਤੇ ਉਹਨਾਂ ਦਾ ਅ, ਅ, ਦਰਸ਼ਨ ਸਿੰਘ ਹੋਰਾਂ ਦਾ ਜਵਾਈ ਜਸਕੀਰਤ ਸਿੰਘ ਗਿੱਲ, ਇਹ ਸ- ਦੋਵਾਂ ਪਰਿਵਾਰਾਂ ਵੱਲੋਂ ਅੱਜ ਦੋ ਜਿਹੜੇ ਲੋੜਵੰਦ ਪਰਿਵਾਰ ਸੀ, ਜਿਨ੍ਹਾਂ ਦੇ ਡੰਗਰ ਪਸ਼ੂ ਹੜ੍ਹਾਂ ਦੇ ਵਿੱਚ ਰੁੜ੍ਹ ਗਏ ਸੀ, ਮਰ ਗਏ ਸੀ, ਉਹਨਾਂ ਨੂੰ ਦੋ ਸੱਜਰ ਸੂਈਆਂ ਗਾਵਾਂ ਜਿਹੜੀਆਂ ਇਸ ਪਰਿਵਾਰ ਨੇ ਦਿੱਤੀਆਂ। ਸੋ ਅਸੀਂ ਅ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਹੜੇ ਅ, ਤੁਹਾਡੀ ਜਿਹੜੀ ਫਾਊਂਡੇਸ਼ਨ ਹੈਗੀ ਹੈ ਹੰਭਲਾ ਫਾਉਂਡੇਸ਼ਨ, ਉਹਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਕਈ ਦਿਨਾਂ ਤੋਂ ਅਸੀਂ ਲੱਗੇ ਹੋਏ ਸੀ ਕਿ ਸਾਨੂੰ ਉਹ ਪਰਿਵਾਰ, ਇਹਨਾਂ ਦੇ ਵੱਲੋਂ ਇਹ ਵੀਡੀਓ ਵੀ ਪਾਈਆਂ ਗਈਆਂ ਸੀ, ਉਹ ਪਰਿਵਾਰ ਜਿਹੜੇ ਲੋੜਵੰਦ ਪਰਿਵਾਰ ਨੇ, ਬੇਜ਼ਮੀਨੇ ਪਰਿਵਾਰ ਨੇ, ਮਜ਼ਦੂਰ ਪਰਿਵਾਰ ਨੇ, ਜਿਨ੍ਹਾਂ ਦਾ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ, ਉਹਨਾਂ ਦੀ ਮਦਦ ਕਰਨੀ ਹੈ। ਸੋ ਅੱਜ ਅਸੀਂ ਇਹ ਸਾਰੇ ਸਮੁੱਚੇ ਪਰਿਵਾਰ ਦਾ ਤੇ ਗਿੱਲ ਪਰਿਵਾਰ ਦਾ, ਸਰਦਾਰ ਦਰਸ਼ਨ ਸਿੰਘ ਹੋਰਾਂ ਦਾ ਧੰਨਵਾਦ ਕਰਦੇ ਹਾਂ ਜਥੇਬੰਦੀ ਦੀ ਤਰਫੋਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਪੰਜਾਬ ਦੇ ਲੋਕ ਜਿਹੜੇ ਨੇ ਉਹ ਲੋੜਵੰਦਾਂ ਦੀ ਸੇਵਾ ਕਰਦੇ ਰਹਿਣਗੇ।
ਅਸੀਂ ਪਿਛਲੇ ਦਿਨਾਂ ਇੱਕ ਜਿਹੜਾ ਸਾਡਾ ਟਾਪੂ ਨੁਮਾ ਆਖਰੀ ਭਾਰਤ ਦਾ ਪਿੰਡ ਹੈਗਾ ਕਾਲੂ ਵਾਲਾ ਆ, ਉੱਥੇ ਬੱਤੀ ਕੁ ਘਰ ਹੈਗੇ। ਹਰ ਸਾਲ ਜਦੋਂ ਪਾਣੀ ਆਉਂਦਾ ਤਕਰੀਬਨ ਉਹਨਾਂ ਦੇ ਤਾਂ ਆਇਆ ਹੀ ਰਹਿੰਦਾ, ਬੇੜੀ ਰਾਹੀਂ ਜਾਂਦੇ ਆ ਤੇ ਉਹ ਪਰਿਵਾਰ ਉੱਥੇ ਬਹੁਤ ਮਜ਼ਦੂਰੀ ਕਰਦੇ ਆ ਵਿਚਾਰੇ, ਦੋ ਦੋ ਕਿੱਲੇ, ਕਿੱਲਾ ਕਿੱਲਾ, ਕਿਸੇ ਕੋਲ ਚਾਰ ਕਨਾਲ ਜ਼ਮੀਨਾਂ ਬਹੁਤ ਘੱਟ ਹੈਗੇ ਆ। ਤੇ ਦੋ ਪਰਿਵਾਰ ਅਸੀਂ ਉੱਥੋਂ ਚੁਣੇ ਸੀਗੇ, ਇੱਕ ਜਸਵੰਤ ਸਿੰਘ ਦਾ ਪਰਿਵਾਰ ਤੇ ਇੱਕ ਮੱਖਣ ਸਿੰਘ ਦਾ ਪਰਿਵਾਰ। ਇੱਕ ਘਰ ਦੀਆਂ ਤਿੰਨ ਜਿਹੜੀਆਂ ਪਸ਼ੂ ਮਰ ਗਏ, ਇੱਕ ਰੁੜ ਗਈ ਵਿੱਚ, ਇੱਕ ਪਰਿਵਾਰ ਦੀ ਇੱਕ ਜਿਹੜੀ ਉਹ ਪਸ਼ੂ ਸੀਗਾ ਉਹ ਰੁੜ ਗਿਆ। ਤੇ ਅੱਜ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਦਰਸ਼ਨ ਸਿੰਘ ਮੀਆਂ ਸਿੰਘ ਵਾਲੇ ਔਰ ਉਹਨਾਂ ਦੀ ਬੇਟੀ ਦਾ, ਸਾਡੀ ਭੈਣ ਦਾ, ਜਿਹੜੀ ਅਮਰੀਕਾ ਬੈਠੇ, ਕਿ ਉਹਨਾਂ ਨੇ ਦੋ ਪਸ਼ੂ, ਦੋ ਗਾਵਾਂ ਇਹਨਾਂ ਪਰਿਵਾਰਾਂ ਨੂੰ ਸੌਂਪੀਆਂ ਨੇ ਔਰ ਨਾਲ ਹੀ ਉਹਨਾਂ ਨੇ ਇੱਕ ਵਾਅਦਾ ਕੀਤਾ ਕਿ ਦੋ ਪਸ਼ੂ ਅਸੀਂ ਹੋਰ ਜਿਹੜੇ ਉਹ ਦੇਣੇ ਆ। ਤਾਂ ਅਸੀਂ ਹੰਭਲਾ ਫਾਉਂਡੇਸ਼ਨ ਦੇ ਜ਼ਰੀਏ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਹਨਾਂ ਪਰਿਵਾਰਾਂ ਦੇ ਨਾਲ ਖੜ੍ਹੇ ਹੋ ਔਰ ਬਾਕੀ ਵੀ ਜਿੰਨੇ ਪੰਜਾਬ ਦੇ ਸਾਥੀ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਥੋੜ੍ਹਾ ਥੋੜ੍ਹਾ ਅਸੀਂ ਸਾਰੇ ਹਿੱਸਾ ਪਾਈਏ ਤਾਂ ਇਹ ਸਾਡੇ ਵੀਰ ਜਿਹੜੇ ਪੀੜਤ ਨੇ, ਜਿਹੜੇ ਦਰਿਆਈ ਪਾਣੀਆਂ ਦੀ ਮਾਰ ਹੇਠ ਆ ਗਏ ਨੇ, ਉਹ ਉੱਠ ਸਕਦੇ ਨੇ।
ਇਹ ਨਾ ਤੁਹਾਡੇ ਚੈਨਲ ਜਦੋਂ ਯੂ ਐਸ ਏ ਦੇ ਵਿੱਚ ਵੇਖਿਆ ਨਾ ਉਹਨਾਂ ਨੇ, ਬੇਟੀ ਨੇ ਤੇ ਜਵਾਈ ਨੇ, ਤੇ ਤੁਸੀਂ ਉੱਥੇ ਕਿਤੇ ਬੋਲ ਰਹੇ ਸੀ ਵੀ ਇਹਨਾਂ ਦੇ ਬੇੜੇ ਦੇ ਮਗਰ ਪਸ਼ੂ ਆਉਂਦੇ ਸੀਗੇ ਤੇ ਅਠਾਈ ਜਿਹੜੇ ਪਸ਼ੂ ਆ ਰੁੜੇ ਆ, ਉਹ ਭਾਵੁਕ ਹੋ ਕੇ ਉਹਨਾਂ ਨੇ ਕਿਹਾ ਵੀ ਆਪਾਂ ਵੀ ਸੇਵਾ ਕਰਨੀ ਆ। ਢਾਈ ਕੁ ਲੱਖ ਰੁਪਈਏ ਦੀ ਉਹਨਾਂ ਨੇ ਸੇਵਾ ਕਹੀ ਸੀ। ਤੇ ਫਿਰ ਇੱਕ ਦਿਨ ਅਸੀਂ ਸਲਾਹ ਦੋ ਪਿਓ ਧੀ ਨੇ, ਜਵਾਈ ਨੇ, ਮੇਰਾ ਕੁੜਮ ਸਾਹਿਬ ਬਲਕਾਰ ਸਿੰਘ, ਉਹਨਾਂ ਨਾਲ ਗੱਲ ਕੀਤੀ। ਮੈਂ ਕਿਹਾ ਵੀ ਆਪਾਂ ਮਤਲਬ ਜੇ ਤੁਸੀਂ ਚਾਹੁੰਦੇ ਆ, ਉਹ ਕਹਿੰਦੇ ਸਾਡੇ ਨੌਕ 'ਚ ਇੱਕ ਤੁਸੀਂ ਗਾਂ ਦੇ ਦਿਓ।
ਤੇ ਫਿਰ ਮੈਂ ਪਰਿਵਾਰ ਆਪਦੇ ਨਾਲ ਸਲਾਹ ਕੀਤੀ, ਮੈਂ ਕਿਹਾ ਇੱਕ ਆਪਾਂ ਆਪਦੇ ਵੱਲੋਂ ਵੀ ਦਈਏ। ਇਸ ਕਰਕੇ ਯਾਰ ਮਤਲਬ ਜੇ ਇਹ ਇਹ ਜਿਹੜਾ ਨਾ ਵੇਖੋ ਸਾਡੇ ਤਾਂ ਘਰ ਦੇ ਆ ਜੀ ਡੰਗਰ ਆ, ਸਾਨੂੰ ਤਾਂ ਮਤਲਬ ਕੋਈ ਗੱਲ ਨਹੀਂ ਜੀ, ਘਰੇ ਮਤਲਬ ਬਥੇਰੇ ਕੱਟ ਵਛ ਹੋਰ ਆ। ਤੇ ਯਾਰ ਮਨ 'ਚ ਹੀ ਆਈ ਤੋਂ ਸਿਰਫ ਤੋਂ ਤੁਸੀਂ ਪ੍ਰਭਾਵਿਤ ਕੀਤਾ, ਇਸ ਮੀਡੀਆ ਨੇ ਕੀਤਾ, ਜੋ ਕੁਝ ਵੀ ਕੀਤਾ ਅਸੀਂ ਵੇਂਹਦੇ ਰਹੇ ਆ। ਬੜੇ ਸਾਡੇ ਨੌਜਵਾਨ ਆ, ਕਾਈਆਂ ਦੇ ਵਿੱਚੋਂ ਤੁਸੀਂ ਮਿੱਟੀ ਮੰਗੀ, ਮਿੱਟੀ ਲਿਜਾਂਦੇ ਰਹੇ ਆ। ਹੋਰ ਵੀ ਬਹੁਤ ਸਹਾਇਤਾ, ਬਹੁਤ ਵੱਡੀ ਸਹਾਇਤਾ ਕਰੀ ਬੈਠੇ ਆ ਪਿੰਡਾਂ ਦੇ ਵਿੱਚ। ਸਾਡਾ ਜਿੰਨਾ ਵੀ ਇੱਥੇ ਗਰੁੱਪ ਆ ਕਾਦੀਆਂ, ਮੈਂ ਕਹਿੰਦਾ ਵੀ ਸਾਡੇ ਗਾਇਕ ਆ, ਮੀਡੀਆ, ਯਾਰ ਕੱਲੇ ਕੱਲੇ ਬੰਦੇ ਨੇ ਜਿਹਨੇ ਇੱਥੇ ਸਹਾਇਤਾ ਕੀਤੀਆਂ ਨੇ। ਕੋਈ ਵੀ ਪਾਰਟੀ ਪਾਰਟੀ ਆ, ਅੱਜ ਉਹ ਤਕਰੀਬਨ ਮਜ਼ਦੂਰ ਤੇ ਕਿਸਾਨ ਨਾਲ ਖੜੇ ਆ। ਇਸ ਕਰਕੇ ਯਾਰ ਸਾਨੂੰ ਵੀ ਕੋਈ ਗੱਲ ਨਹੀਂ, ਖੜਨਾ ਚਾਹੀਦਾ। ਇਹ ਨਾ ਤਾਂ ਕੋਈ ਨਾਲ ਚੀਜ਼ ਆਉਂਦੀ ਆ ਤੇ ਨਾ ਨਾਲ ਜਾਣੀ ਆ, ਆਪਦੇ ਹੱਥ ਨਾਲ ਜਿਹੜਾ ਦਾਨ ਕਰ ਦਈਏ। ਸਾਡੇ ਪ੍ਰਧਾਨ ਜੀ ਨੇ, ਸੁਖਦੇਵ ਸਿੰਘ ਜੀ ਨੇ ਹੁਣ ਇੱਥੇ ਖੜੇ ਹੀ ਇਹ ਗੱਲ ਕਹਿਤੀ ਵੀ ਦੋ ਆਪਾਂ ਆਪਦੀ ਜਥੇਬੰਦੀਆਂ ਵੱਲੋਂ ਵੀ ਦਈਏ, ਤੇ ਅਸੀਂ ਤੁਹਾਨੂੰ ਕਹਿੰਦੇ ਹਾਂ ਗੁਰਨਾਮ ਸਿੰਘ ਸਿੱਧੂ ਖੜਾ ਤੇ ਤੁਸੀਂ ਸਾਰੇ ਜਿਹੜਾ ਬੜਾ ਹੰਭਲਾ ਫਿਰੋਜ਼ਪੁਰ ਚ ਮਾਰ ਰਹੇ ਆ, ਇਹ ਦੋ ਪਰਿਵਾਰ ਤੁਸੀਂ ਸਾਨੂੰ ਲੱਭ ਕੇ ਦੇਣੇ ਆ ਤੇ ਸਾਨੂੰ ਤਰੀਕ ਦੱਸਦਾ ਉਸ ਦਿਨ ਅਸੀਂ ਡੰਗਰ ਇੱਥੋਂ ਕਹਿ ਛੱਡਦੇ ਹਾਂ ਤੇ ਸੱਜਣਾ ਮਿੱਤਰਾਂ ਨੂੰ ਤੇ ਦੋ ਡੰਗਰ ਆਪਾਂ ਸੱਜਰ ਹੋਰ ਦੇ ਦਈਏ।
ਹੰਭਲਾ ਫਾਉਂਡੇਸ਼ਨ ਨੇ ਜਿਹੜਾ ਨਾ ਸਾਡੇ ਕੋਲ ਦੋ ਪਰਿਵਾਰ, ਗਰੀਬ ਪਰਿਵਾਰ ਲੈ ਕੇ ਆਂਦੇ। ਵੇਖ ਉਹਨਾਂ ਦੇ ਚਿਹਰੇ ਅੱਜ ਵਿਚਾਰਿਆਂ ਦੇ, ਜਿਨ੍ਹਾਂ ਦੇ ਚਿਹਰਾ ਬੁੱਝ ਗਏ ਸੀ, ਚਿਹਰੇ ਬੁੱਝ ਗਏ ਸੀ, ਅੱਜ ਉਹ ਫੇਰ ਖੁਸ਼ੀ ਦੇ ਰੌਂਦ ਵਿੱਚ ਅੱਜ ਦੋ ਜਿਹੜੀਆਂ ਗਾਵਾਂ ਇਸ ਪਰਿਵਾਰ ਵੱਲੋਂ, ਦਰਸ਼ਨ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ ਤੇ ਇਹਨਾਂ ਦੀ ਬੇਟੀ ਵੱਲੋਂ ਜਿਹੜੀਆਂ ਦੋ ਗਾਵਾਂ ਸੱਜਰ ਸੂਈਆਂ ਇਹਨਾਂ ਨੂੰ ਦਿੱਤੀਆਂ ਜਾ ਰਹੀਆਂ, ਤਾਂ ਕਿ ਇਹ ਜਿਹੜੇ ਪਰਿਵਾਰ ਆ ਇਹ ਆਪਦੇ ਜਾ ਕੇ ਬੱਚਿਆਂ ਨੂੰ ਆਪਦੇ ਉਹਨਾਂ ਨੂੰ ਦੁੱਧ ਪਿਲਾ ਸਕਣ, ਆਪਦੀ ਜਿਹੜੀ ਆ ਰੋਜੀ ਰੋਟੀ ਦੇ ਕਮਾਈ ਆ ਔਰ ਇਹਨਾਂ ਤੋਂ ਇਸੇ ਤੋਂ ਚੱਲ ਸਕਦੀ ਆ। ਤੇ ਔਰ ਜਥੇਬੰਦੀ ਨੇ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨੇ, ਸੁਖਦੇਵ ਸਿੰਘ ਪ੍ਰਧਾਨ, ਬਲਾਕ ਪ੍ਰਧਾਨ ਦੀ ਹਾਜ਼ਰੀ ਦੇ ਵਿੱਚ ਅੱਜ ਉਹ ਇੱਕ ਹੋਰ ਫੈਸਲਾ ਹੋਇਆ ਵੀ ਦੋ ਪਰਿਵਾਰਾਂ ਨੂੰ ਤਾਂ ਦੇਤੇ ਦੋ ਗਾਵਾਂ, ਤੇ ਦੋ ਪਰਿਵਾਰਾਂ ਨੂੰ ਹੋਰ ਗਾਵਾਂ ਜਿਹੜੀਆਂ ਚਾਰ ਪੰਜ ਦਿਨਾਂ ਤੱਕ ਲੈ ਕੇ ਦਿੱਤੀਆਂ ਜਾਣਗੀਆਂ, ਤਾਂ ਕਿ ਉਹਨਾਂ ਪਰਿਵਾਰਾਂ ਦਾ ਜਿਹੜਾ ਮੁੜ ਵਸੇਬਾ ਹੋ ਸਕੇ ਜਿਹੜੇ ਹੜ੍ਹ ਨਾਲ ਪੀੜਤ ਸੀ।